ਮੈਂ ਆਪਣੇ ਵੱਲੋਂ ਜਿੰਨੇ ਵੀ ਤੁਸੀਂ ਮੇਰੇ ਭਰਾ ਇਲੈਕਟ੍ਰੋਨਿਕ ਮੀਡੀਆ ਵਾਲੇ ਚੈਨਲ ਆਏ ਹੋ, ਤੁਹਾਡਾ ਸਾਰਿਆਂ ਦਾ welcome, ਤੁਹਾਡੇ ਸਾਰਿਆਂ ਦਾ thanks ਹੈ। ਤੁਸੀਂ ਮੈਨੂੰ ਕੁਐਸਚਨ ਪੁੱਛਿਆ ਕਿ ਸਟੋਨ ਕ੍ਰੈਸ਼ਰ ਬੰਦ ਹੋਣ ਨਾਲ ਕਿੰਨਾ ਕੁ ਨੁਕਸਾਨ ਹੋਇਆ। ਇਹਦਾ ਸਹੀ ਮਾਇਨੇ 'ਚ ਜਵਾਬ ਜਿਹੜਾ ਹੈ, ਮਾਈਨਿੰਗ ਦਾ ਜਿਹੜਾ ਮੰਤਰੀ ਉਹ ਦੇ ਸਕਦਾ ਜਾਂ ਸੂਬੇ ਦਾ ਮੁੱਖ ਮੰਤਰੀ ਉਹ ਦੇ ਸਕਦਾ। ਮੈਂ ਤੁਹਾਨੂੰ ਅੰਕੜੇ ਦੇ ਸਕਦਾ, ਸਰਕਾਰ ਦਾ ਨਹੀਂ ਮੈਨੂੰ ਪਤਾ ਕਿੰਨਾ ਨੁਕਸਾਨ ਹੋਇਆ, ਲੇਕਿਨ ਸਟੋਨ ਕ੍ਰੈਸ਼ਰ ਦੇ ਮਾਲਕਾਂ ਦਾ ਬਹੁਤ ਨੁਕਸਾਨ ਹੋਇਆ। ਇੱਕ ਕ੍ਰੈਸ਼ਰ ਦੇ ਉੱਤੇ ਸੌ ਬੰਦਾ ਮੁਲਾਜ਼ਮ ਕੰਮ ਕਰ ਰਿਹਾ ਔਰ ਇੱਕ ਕ੍ਰੈਸ਼ਰ ਦਾ ਜਿਹੜੇ ਰੈਗੂਲਰ ਚੱਲਦਾ ਤੇ ਦਸ ਲੱਖ ਰੁਪਏ ਬਿਜਲੀ ਦਾ ਬਿੱਲ ਆਉਂਦਾ, ਔਰ ਇੱਕ ਕ੍ਰੈਸ਼ਰ ਰੈਗੂਲਰ ਜਿਹੜੇ ਚੱਲਦਾ ਉਹਦੀ ਜੀਐਸਟੀ ਮਹੀਨੇ ਦੀ ਘੱਟੋ ਘੱਟ ਪੰਦਰਾਂ ਤੋਂ ਤੀਹ ਲੱਖ ਰੁਪਏ ਬਣਦੀ ਹੈ। ਔਰ ਇੱਕ ਕ੍ਰੈਸ਼ਰ ਜਦੋਂ ਰੈਗੂਲਰ ਚੱਲਦਾ ਉਹਦੀ ਸਾਲ ਦਾ ਇਨਕਮ ਟੈਕਸ ਜਿਹੜਾ ਉਹ ਚਾਲੀ ਲੱਖ ਰੁਪਏ ਆਉਂਦਾ। ਤੇ ਇਹ ਤੇ ਹੋ ਗਿਆ ਸਰਕਾਰ ਦਾ ਨੁਕਸਾਨ। ਤੇ ਜਿਹੜਾ ਸਟੋਨ ਕ੍ਰੈਸ਼ਰ ਨੁਕਸਾਨ ਹੋ ਗਿਆ, ਤੁਸੀਂ ਦੱਸੋ ਵੀ ਜਿਹੜਾ ਬੰਦਾ ਬਿੱਲ ਕੱਟਦਾ, ਟੈਕਸ ਦਿੰਦਾ, ਬਿਜਲੀ ਦਾ ਬਿੱਲ ਦਿੰਦਾ, ਸੌ ਬੰਦਾ ਇੰਪਲਾਈ ਰੱਖਿਆ, ਉਹਦਾ ਆਪਣਾ ਕਿੰਨਾ ਨੁਕਸਾਨ ਹੋਇਆ। ਮੈਂ ਇਹ ਕਹਿਣਾ ਚਾਹਨਾ ਤੁਹਾਡੇ ਚੈਨਲ ਰਾਹੀਂ ਵੀ ਸਰਕਾਰਾਂ ਵਾਅਦਾ ਬਹੁਤ ਕਰਦੀਆਂ ਨੇ। ਅੱਜ ਵੀਹ ਮਹੀਨੇ ਹੋ ਗਏ ਸਰਕਾਰ ਨੂੰ ਬਣੀ ਦੀ ਨੂੰ, ਇਹ ਕਹਿੰਦੇ ਵੀ ਪੰਜ ਸੌ ਰੁਪਏ ਸੈਂਕੜਾ ਰੇਤਾ ਦਿਆਂਗੇ, ਅੱਜ ਛੇ ਹਜ਼ਾਰ ਨੂੰ ਸੈਂਕੜਾ ਵੀ ਰੇਤਾ ਨਹੀਂ ਮਿਲਦਾ ਪਿਆ। ਉਲਟਾ ਕ੍ਰੈਸ਼ ਇੰਡਸਟਰੀ ਇੱਕ ਕ੍ਰੈਸ਼ ਇੰਡਸਟਰੀ ਹੈ ਜਿਹਨੂੰ ਚੋਰੀ ਦਾ ਅੱਡਾ ਬਣਾਇਆ ਗਿਆ। ਮੈਂ ਸਰਕਾਰਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਅਗਰ ਤੁਸੀਂ ਦੇਸ਼ ਨੂੰ, ਸੂਬੇ ਨੂੰ ਵਧੀਆ ਤਰੀਕੇ ਦੇ ਨਾਲ ਲੈ ਕੇ ਜਾਣਾ ਹੈ ਤੇ ਫਿਰ ਫਟਾਫਟ ਆਪਣੀ ਜਿਹੜੀ ਪਾਲਿਸੀ ਬਣਾਉਣੀ ਹੈ, ਪਾਲਿਸੀ ਬਣਾਓ ਤੇ ਕ੍ਰੈਸ਼ਰ ਚਲਾਓ। ਤੁਹਾਡੇ ਰੋਡ ਵੀ ਬਣਨਗੇ, ਤੁਹਾਡੇ ਕਾਲਜ ਵੀ ਬਣਨਗੇ, ਤੁਹਾਡੇ ਹਸਪੀਟਲ ਬਣਨਗੇ, ਤੁਹਾਡੇ ਪੁਲ ਵੀ ਬਣਨਗੇ, ਤੁਹਾਡੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਵੀ ਬਣਨਗੀਆਂ। ਗੱਲ ਇਹ ਆ ਵੀ ਜਿਹੜੇ ਕ੍ਰੈਸ਼ਰ ਵਾਲੇ ਆ, ਜਦੋਂ ਪੰਜਾਬ ਦਾ ਬੰਦਾ ਤੇ ਬਹੁਤ ਘੱਟ ਕੰਮ ਕਰਦਾ, ਪੰਜਾਬ ਦਾ ਬੰਦਾ ਤੇ ਕ੍ਰੈਸ਼ਰ ਦੇ ਉੱਤੇ ਸੌ ਦੇ ਵਿੱਚੋਂ ਤੀਹ ਪਰਸੈਂਟ ਕੰਮ ਕਰਦਾ, ਜਿਹੜੇ ਸੱਤਰ ਪਰਸੈਂਟ ਉਹ ਸਾਰੇ ਕੋਈ ਯੂਪੀ ਦਾ, ਕੋਈ ਬਿਹਾਰ ਦਾ। ਜਦੋਂ ਇਹ ਕ੍ਰੈਸ਼ਰ ਵਾਲੇ ਵਿਚਾਰੇ ਉਹ ਦੇ ਤੇ ਅੱਜ ਪਾਲਿਸੀ ਬਣ ਜਾਣੀ ਆ, ਕੱਲ੍ਹ ਪਾਲਿਸੀ ਬਣ ਜਾਣੀ, ਉਹ ਸੋਚਦੇ ਵੀ ਯਾਰ ਜੇ ਲੇਬਰ ਚੱਲ ਗਈ ਮੁੜ ਕੇ ਆਉਂਦੀ ਨਹੀਂ ਹੁੰਦੀ। ਉਹ ਵਿਚਾਰੇ ਆ ਵੀ ਮਾੜਾ ਮੋਟਾ ਕੋਈ ਅੰਦਰ ਕੋਈ ਬੁੱਚ ਭੋਰ ਕੇ ਕੋਈ ਦੋ ਘੰਟੇ ਚਲਾਉਂਦਾ, ਕੋਈ ਘੰਟਾ ਚਲਾਉਂਦਾ, ਤੇ ਇਹ ਚਲਾਉਣ ਨਾਲ ਜਦੋਂ ਚੱਲਦਾ ਤੇ ਮੋਟਰ ਚੱਲਦੀ ਹੈ ਤੇ ਮੀਟਰ ਚੱਲਦਾ, ਮੀਟਰ ਚੱਲਦਾ ਤੇ ਬਿਜਲੀ ਦਾ ਬਿੱਲ ਆਉਂਦਾ। ਜਦੋਂ ਬਿਜਲੀ ਦਾ ਬਿੱਲ ਦੇਣ ਨੂੰ ਦੇ ਕਰਦੇ ਆ, ਉਹ ਜਿਹੜਾ ਬਿੱਲ ਕੱਢਦੇ ਆ ਕਿਊ ਫਾਰਮ ਕੱਢ ਕੇ, ਤੇ ਉਹ ਕਿਊ ਫਾਰਮ ਦਾ ਜਿੰਨਾ ਜੋ ਬੰਦਾ ਉਹ ਵੀ ਉਹਨੂੰ ਦੇ ਰਿਹਾ। ਤੇ ਯਾਰ ਅਸੀਂ ਮਾਈਨਿੰਗ ਕਿਉਂ ਨਹੀਂ ਦੇ ਸਕਦੇ? ਇਹ ਜਾਣ ਕੇ ਸਰਕਾਰਾਂ ਦੇ ਆਪਣੇ ਟਾਂਕੇ ਦੀ ਗੱਲ ਹੈ। ਇਹ ਸਾਡੇ ਉੱਤੇ ਲਾਹਣ ਚਲਾਉਂਦੇ ਸੀ ਆਪ ਵਾਲੇ, ਇਹ ਦੇਖੋ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਇਹਨਾਂ ਬੜਾ ਲੁੱਟਿਆ ਕੁੱਟਿਆ। ਯਾਰ ਅਸੀਂ ਲੁੱਟਿਆ ਕੁੱਟਿਆ ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਤੇ ਭਿਸਕ ਵੀ ਨਹੀਂ ਨਿਕਲਣ ਦੇਣ ਦੇ ਬਾਹਰ। ਜੇ ਅੱਜ ਵੱਡੇ ਮਗਰਮੱਛ ਕ੍ਰੈਸ਼ਰ ਚਲਾ ਰਹੇ ਆ, ਉਹ ਕਿਸ ਤਰ੍ਹਾਂ ਚਲਾ ਰਹੇ ਆ? ਜਦੋਂ ਪਾਲਿਸੀ ਤੁਹਾਡੀ ਕੋਈ ਨਹੀਂ ਤੇ ਫਿਰ ਉਹ ਕਿੱਦਾਂ ਚੱਲਦੇ ਪਏ? ਇਹਦਾ ਮਤਲਬ ਤੁਸੀਂ ਮਿਲੀ ਭਗਤ, ਤੁਹਾਨੂੰ ਮਹੀਨਾ ਜਾ ਰਿਹਾ। ਮੈਨੂੰ ਨਹੀਂ ਪਤਾ ਵੀ ਸਰਕਾਰ ਨੂੰ ਮਹੀਨਾ ਜਾ ਰਿਹਾ ਜਾਂ ਪ੍ਰਸ਼ਾਸਨ ਨੂੰ ਮਹੀਨਾ ਜਾ ਰਿਹਾ, ਕੋਈ ਮਹੀਨਾ ਜਾ ਰਿਹਾ ਤੇ ਤਾਂ ਹੀ ਚੱਲ ਰਿਹਾ ਨਾ। ਗੱਲ ਇਹ ਆ, ਮੇਰੇ ਉੱਤੇ ਜਿਹੜੀ ਇਹਨਾਂ ਇਲੀਗਲ ਮਾਈਨਿੰਗ ਦੀ ਕੀਤੀ ਹੈ, ਇਹ ਦੋਨੋਂ ਵਾਰੀ ਮੇਰੇ ਤੇ ਪਰਚਾ ਇੱਕ ਰਾਜਨੀਤਿਕ ਸਟੰਟ ਨਾਲ ਕੀਤਾ। ਮੈਂ ਜਦੋਂ ਮੈਨੂੰ ਲੋਕਾਂ ਨੇ ਵੋਟ ਪਾ ਕੇ ਪਿਛ- ਪਹਿਲੇ ਵਾਰੀ ਦੋ ਹਜ਼ਾਰ ਸਤਾਰਾਂ 'ਚ ਸੱਤਰ ਹਜ਼ਾਰ ਵੋਟ ਪਾਇਆ, ਹੁਣ ਦੂਜੀ ਵਾਰੀ ਫੇਰ ਮੈਨੂੰ ਲੋਕਾਂ ਨੇ ਪੰਜਾਹ ਹਜ਼ਾਰ ਵੋਟ ਪਾਇਆ। ਜੇ ਮੈਂ ਡਾਕੂ ਚੋਰ ਹੁੰਦਾ ਤੇ ਲੋਕੀ ਮੈਨੂੰ ਵੋਟ ਪਾਉਂਦੇ? ਅੱਜ ਦੀ ਡੇਟ ਦੇ ਵਿੱਚ ਭਗਵੰਤ ਮਾਨ ਸਰਕਾਰ, ਮੈਂ ਕਿਹਾ ਭਗਵੰਤ ਮਾਨ ਨੂੰ ਮੈਂ ਚੈਲੰਜ ਕਰ ਦਿੰਦਾ, ਤੂੰ ਭੋਆ ਕੌਂਸਟੀਚੁਐਂਸੀ ਜਾ ਕੇ ਮੇਰੇ ਮੁਕਾਬਲੇ ਇਲੈਕਸ਼ਨ ਲੜ ਲੈ, ਮੈਂ ਆਪਣੇ ਪਿਓ ਦਾ ਪੁੱਤਰ ਨੂੰ ਜੇ ਤੂੰ ਮੈਨੂੰ ਹਰਾ ਕੇ ਜਾਏਂਗਾ ਤੇ। ਤੇ ਜੇ ਲੋਕੀ ਮੈਨੂੰ ਪਿਆਰ ਕਰਦੇ ਤੇ ਮੈਂ ਚੋਰ ਚੋਰ ਥੋੜਾ, ਮੈਂ ਇੰਡਸਟਰੀ ਲਾਈ ਦੀ ਹੈ।